ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਐਸੀ ਹਵੇਲੀ ਵਿੱਚ ਜੋਗੀ ਨੇ ਠਹਿਰਾਇਆ ਜਿਹਦੇ ਬਾਰੇ ਜੋਗੀਆਂ ਦਾ ਵਿਚਾਰ ਸੀ ਵੀ ਇੱਥੇ ਭੂਤ ਤੇ ਪ੍ਰੇਤ ਰਹਿੰਦੇ ਨੇ। ਤੇ ਇਹ ਜੋਗੀ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਨਾਲ ਬੜੇ ਔਖੇ ਸਨ, ਕਿਉਂਕਿ ਜਿਤਨੇ ਰਸਮੋ ਰਿਵਾਜ ਬੋਸੀਦਾ ਪਖੰਡ ਸਨ, ਗੁਰੂ ਗੋਬਿੰਦ ਸਿੰਘ ਜੀ ਧੱਜੀਆਂ ਉਡਾਈ ਜਾਂਦੇ ਸਨ। ਇੱਕ ਇੱਕ ਉਸ ਪਖੰਡ ਦੀ ਜੋ ਆਮ ਪ੍ਰਚਲਿਤ ਸੀ ਧਰਮ ਦੇ ਨਾਂ ਤੇ, ਸਤਿਗੁਰ ਜੜ੍ਹਾਂ ਕੱਟੀ ਜਾਂਦੇ ਸਨ। ਤੇ ਜੋਗੀਆਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਜਿਵੇਂ ਗੁਰੂ ਨਾਨਕ ਨਾਲ ਬਹਿਸ ਕਰਨ ਵਾਸਤੇ ਆ ਗਏ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਪਹਿਲੇ ਤੇ ਬਹਿਸ ਕੀਤੀ ਤੇ ਰਾਤ ਨੂੰ ਜਿਹੜਾ ਥਾਂ ਟਿਕਾਣਾ ਦਿੱਤਾ, ਕਿਉਂਕਿ ਬੁਰਹਾਨਪੁਰ ਵਿੱਚ ਜਿਤਨੇ ਅਸਥਾਨ ਸਨ ਵੱਡੇ ਵੱਡੇ ਸਭ ਜੋਗੀਆਂ ਦੇ ਸਨ, ਤੇ ਸਤਿਗੁਰ ਇੱਕ ਜੋਗੀ ਕੋਲ ਹੀ ਠਹਿਰੇ। ਜਿਸ ਹਵੇਲੀ ਵਿੱਚ ਠਹਿਰਾਇਆ ਗਿਆ, ਅੱਜ ਤੇ ਉੱਥੇ ਬਹੁਤ ਵੱਡਾ ਗੁਰਦੁਆਰਾ ਹੈ, ਬਹੁਤ ਸੁੰਦਰ, ਰਸਤੇ 'ਚ ਰੋਡ ਦੇ ਉੱਤੇ ਹਜ਼ੂਰ ਸਾਹਿਬ ਜਾਂਦਿਆਂ ਰਸਤੇ 'ਚ ਪੈਂਦਾ। ਇਹ ਹਵੇਲੀ ਸੀ ਤੇ ਜੋਗੀ ਕਰੀਬਨ ਕਰੀਬਨ ਆਪਣੇ ਦੁਸ਼ਮਣਾਂ ਨੂੰ ਪਹਿਲੇ ਵੀ ਇੱਥੇ ਠਹਿਰਾ ਚੁੱਕਿਆ ਸੀ। ਅੱਜ ਜੋਗੀ ਬਹੁਤ ਖੁਸ਼ ਸੀ, ਆਪਣੇ ਚੇਲਿਆਂ ਨੂੰ ਕਹਿੰਦਾ ਹੈ ਸਭ ਦਾ ਭੋਗ ਪੈ ਜਾਏਗਾ ਸਵੇਰੇ। ਸਵੇਰੇ ਆਪਣੇ ਚੇਲਿਆਂ ਸਮੇਤ ਜਿਉਂ ਆਇਆ ਤੇ ਇਹਨੇ ਉਸ ਹਵੇਲੀ ਦਾ ਬੂਹਾ ਖੋਲ੍ਹਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮਾਧੀ 'ਚ ਬੈਠੇ ਸਨ ਤੇ ਸਿੱਖ ਨਿਤਨੇਮ ਪਏ ਕਰਦੇ ਸਨ। ਹੈਰਾਨ ਹੋ ਗਿਆ ਬਈ ਤੇ ਸਭ ਦਾ ਭੋਗ ਪੈ ਜਾਣਾ ਚਾਹੀਦਾ ਸੀ ਤੇ ਸਾਰੇ ਹੀ ਜ਼ਿੰਦਾ ਨੇ। ਆਖਿਰ ਜੋਗੀ ਕੋਲ ਗੱਲ ਰਹੀ ਨਹੀਂ ਗਈ। ਉਹਨੇ ਪੁੱਛ ਲਿਆ, ਪਾਤਸ਼ਾਹ ਰਾਤ ਬੜੀ ਸੁੱਖ ਦੀ ਕਟੀ? ਮਹਾਰਾਜ ਕਹਿਣ ਲੱਗੇ ਬੜੇ ਆਨੰਦ ਦੀ ਕਟੀ, ਬਹੁਤ ਸੁੱਖ ਦੀ ਕਟੀ, ਕੁਝ ਘਟਨਾ ਨਹੀਂ ਵਾਪਰੀ? ਸਾਹਿਬ ਕਹਿਣ ਲੱਗੇ ਘਟਨਾ? ਕੋਈ ਭੂਤ ਕੋਈ ਪ੍ਰੇਤ ਰਾਤ ਨੂੰ ਨਹੀਂ ਆਇਆ? ਸਤਿਗੁਰ ਹੱਸ ਪਏ। ਸਾਹਿਬ ਕਹਿਣ ਲੱਗੇ ਸਾਡੇ ਨੇੜੇ ਨਹੀਂ ਆਉਂਦਾ ਹੁੰਦਾ, ਸਿੰਘਾਂ ਦੇ ਨੇੜੇ ਨਹੀਂ ਆਉਂਦਾ ਹੁੰਦਾ। ਬਈ ਕਿਉਂ? ਹੁਣ ਜਿਹੜੇ ਬਚਨ ਨੇ ਪੰਥ ਪ੍ਰਕਾਸ਼ ਦੇ ਮੈਂ ਲਿਖਤ ਤੁਹਾਡੇ ਸਾਹਮਣੇ ਰੱਖਾਂ, ਸਵੈਮ ਦੀ ਕੋਈ ਰਚਨਾ ਨਹੀਂ, ਜਿਹਨੂੰ ਬਿਲਕੁਲ ਛੁਪਾਇਆ ਜਾਂਦਾ ਹੈ। ਤੁਸੀਂ ਪੰਥ ਪ੍ਰਕਾਸ਼ ਛੁਪਾ ਦਿਓ, ਸੂਰਜ ਪ੍ਰਕਾਸ਼ ਛੁਪਾ ਦਿਓ, ਤੇ ਤੁਹਾਡੇ ਕੋਲ ਇਤਿਹਾਸ ਕੀ ਹੈ? ਕੁਝ ਵੀ ਨਹੀਂ ਫਿਰਦਾ। ਫਿਰ ਤੇ ਜਿਸ ਦੀ ਜਿਹੜੀ ਮਰਜ਼ੀ ਹੋਵੇਗੀ ਉਹ ਦਸਾਂ ਗੁਰੂਆਂ ਨਾਲ ਉਹੀ ਕਹਾਣੀ ਜੋੜੇਗਾ। ਤੇ ਇਹ ਮੂਲ ਗ੍ਰੰਥ ਤੇ ਸਾਡੇ ਕੋਲ ਇਹ ਹੀ ਨੇ, ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼। ਇਹਨਾਂ ਕਹਾਣੀਆਂ ਨੂੰ ਅਸੀਂ ਨਹੀਂ ਪੜ੍ਹਦੇ, ਉਸ ਇਤਿਹਾਸ ਨੂੰ ਅਸੀਂ ਨਹੀਂ ਪੜ੍ਹਦੇ, ਘੱਟ ਸੁਣਾਉਂਦੇ ਹਾਂ ਜਾਂ ਸੁਣਾਉਂਦੇ ਹਾਂ ਤੇ ਉਹਦੇ 'ਚ ਬਹੁਤ ਕੁਝ ਕੱਟ ਦਿੰਦੇ ਹਾਂ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੂੰ ਪੰਥ ਪ੍ਰਕਾਸ਼ ਦਾ ਕਰਤਾ ਇੰਜ ਲਿਖਦਾ ਹੈ, ਤੁਮ ਮੋਠ ਬਾਜਰੀ ਖਾਨ ਵਾਰ, ਹਮ ਮਾਸ ਆਹਾਰੀ ਸਿੰਘ ਅਪਾਰ। ਉਹ ਤੈਨੂੰ ਕਿਸ ਨੇ ਕਹਿ ਦਿੱਤਾ ਹੈ ਸਾਨੂੰ ਭੂਤ ਪ੍ਰੇਤ ਚੰਬੜਦੇ ਨੇ?
ਅਸੀਂ ਮੋਠ ਬਾਜਰਾ ਖਾਣ ਵਾਲੇ ਨਹੀਂ। ਇਹ ਬਚਨ ਪੜ੍ਹ ਕੇ ਪੰਥ ਪ੍ਰਕਾਸ਼ ਦੇ ਮੈਂ ਦੰਗ ਰਿਹਾ। ਕੌਮ ਦੇ ਬੜੇ ਬੜੇ ਵਿਦਵਾਨਾਂ ਨੂੰ ਇਹ ਮੈਂ ਪੰਕਤੀਆਂ ਦਿਖਾਈਆਂ ਔਰ ਸਾਰੇ ਵਿਦਵਾਨ ਇਸ ਗੱਲ ਨਾਲ ਸਹਿਮਤ ਨੇ ਕਿ ਉਸ ਜੋਗੀ ਨੂੰ ਇਸ ਢੰਗ ਨਾਲ ਸਤਿਗੁਰ ਨੇ ਪਛਾੜਿਆ, ਤੂੰ ਕਿਹੜੇ ਚੱਕਰਾਂ 'ਚ ਪਿਆ ਸੀ, ਸ਼ਸਤਰ ਵਸਤਰ ਰੱਖਦੇ ਹਾਂ। ਅਸੀਂ ਗੁਰਸਿੱਖਾਂ ਦੇ ਅੰਦਰ ਬੀਰ ਰਸ ਦੀ ਰੂਹ ਫੂੰਕ ਦਿੱਤੀ ਹੈ, ਭੂਤ ਪ੍ਰੇਤ ਕੀ ਕਰ ਸਕਦੇ ਨੇ? ਔਰ ਅਸੀਂ ਭਾਰਤ ਦੀ ਪੁਰਾਣੀ ਪਰੰਪਰਾ ਨੂੰ ਕਾਇਮ ਰੱਖਿਆ ਹੈ। ਭਾਰਤ ਦੇ ਪੁਰਾਣੇ ਰਿਸ਼ੀ ਮੁਨੀ ਕਰੀਬਨ ਕਰੀਬਨ ਸ਼ਸਤਰਧਾਰੀ ਸਨ। ਸ਼੍ਰੀ ਰਾਮ ਵੀ ਸ਼ਸਤਰਧਾਰੀ ਸਨ। ਰਾਮ ਦੇ ਪਿਤਾ ਦਸ਼ਰਥ ਹਿਰਨ ਦਾ ਸ਼ਿਕਾਰ ਖੇਡਦੇ ਖੇਡਦੇ ਮਾਰ ਬੈਠੇ ਸ਼ਰਵਨ ਕੁਮਾਰ ਨੂੰ, ਇਤਿਹਾਸਕ ਘਟਨਾ। ਰਾਵਣ ਦੇ ਭੇਜੇ ਹੋਏ ਮਰੀਚ ਨੂੰ ਸ਼੍ਰੀ ਰਾਮ ਨੇ ਧਨੁਸ਼ ਬਾਣ ਨਾਲ ਮਾਰਿਆ ਸੀ। ਖੈਰ, ਲੰਬੀ ਚੌੜੀਆਂ ਇਹ ਗਾਥਾਵਾਂ। ਤੇ ਮੈਂ ਫਿਰ ਅਰਜ਼ ਕਰਾਂ, ਸਿੱਖ ਧਰਮ ਜੈਨ ਧਰਮ ਨਹੀਂ ਹੈ, ਸਿੱਖ ਧਰਮ ਬੌਧ ਧਰਮ ਨਹੀਂ ਹੈ, ਸਿੱਖ ਧਰਮ ਸਨਾਤਨ ਮਤ ਨਹੀਂ ਹੈ, ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ। ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆ ਛਾਤ ਸਿੱਖ ਧਰਮ ਦੇ ਚ ਲਿਆਂਦੀ ਗਈ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ, ਹੋਰ ਕੁਝ ਨਹੀਂ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ। ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ। ਮੈਂ ਕਿਧਰੇ ਭੁੱਲ ਕਰਦਾ ਹਾਂ, ਮੇਰੀ ਸੁਧਾਈ ਕਰ ਦੇਣਾ ਜ਼ਰੂਰ, ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਅੱਗੋਂ ਘੁੰਮਿਆ। ਇਹ ਇਤਿਹਾਸ ਹੈ ਸਾਡਾ ਔਰ ਬ੍ਰਹਮ ਗਿਆਨੀਆਂ ਦੀ ਲਿਖਤ ਹੈ, ਉਹਨਾਂ ਪੁਰਸ਼ਾਂ ਦੀ ਲਿਖਤ ਹੈ ਭਾਈ ਸੰਤੋਖ ਸਿੰਘ ਜੀ ਦੀ, ਜੋ ਅੱਠੇ ਪਹਿਰ ਗੁਰੂ ਚਿੰਤਨ ਵਿੱਚ ਰਹਿੰਦਾ ਸੀ, ਅੱਠੇ ਪਹਿਰ, ਜਿਹਦੇ ਬਾਰੇ ਇਹ ਕਹਾਵਤ ਹੈ ਕਿ ਇੱਕ ਦਫਾ ਵਾਹਿਗੁਰੂ ਕਹਿੰਦਾ ਵੀ ਉਹ ਜੁੜ ਜਾਂਦਾ ਸੀ, ਤੇ ਜਦ ਸਮਾਧੀ ਤੋਂ ਉਥਾਨ ਹੁੰਦਾ ਸੀ ਕਲਮ ਚੁੱਕ ਕੇ ਲਿਖਣ ਬੈਠ ਜਾਂਦਾ ਸੀ। ਵੀਹ ਸਾਲ ਮਿਹਨਤ ਕਰਕੇ ਕੈਥਲ ਦੇ ਵਿੱਚ ਇਹ ਗੁਰੂ ਪ੍ਰਤਾਪ ਸੂਰਜ ਗ੍ਰੰਥ ਉਸਨੇ ਲਿਖਿਆ ਔਰ ਇਹ ਸਾਰੀ ਸੇਵਾ ਭਾਈ ਸੰਤੋਖ ਸਿੰਘ ਜੀ ਦੀ ਕੀਤੀ ਉਦੇ ਸਿੰਘ, ਮਹਾਰਾਜਾ ਉਦੇ ਸਿੰਘ ਨੇ, ਕੈਥਲ ਦੇ ਮਹਾਰਾਜ। ਜਿਸ ਹਵੇਲੀ ਵਿੱਚ ਬੈਠ ਕੇ ਭਾਈ ਸੰਤੋਖ ਸਿੰਘ ਜੀ ਨੇ ਇਹ ਗ੍ਰੰਥ ਲਿਖਿਆ, ਮੈਂ ਉਸ ਹਵੇਲੀ ਦੇ ਵੀ ਦਰਸ਼ਨ ਕੀਤੇ ਨੇ। ਦਸ ਪੋਥੀਆਂ ਦੀ ਇਹ ਮਾਲਾ ਹੈ। ਇਤਿਹਾਸਕ ਅਸਥਾਨ ਹਜ਼ੂਰ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ, ਬੰਗਲਾ ਸਾਹਿਬ, ਦਰਬਾਰ ਸਾਹਿਬ, ਪਟਨਾ ਸਾਹਿਬ, ਹੋਰ ਵੱਡੀਆਂ ਵੱਡੀਆਂ ਸਿੰਘ ਸਭਾਵਾਂ ਹਿੰਦੁਸਤਾਨ ਦੀਆਂ, ਉੱਥੇ ਸੂਰਜ ਪ੍ਰਕਾਸ਼ ਦੀ ਕਥਾ ਰੋਜ਼ ਆਉਂਦੀ ਹੈ, ਸ਼ਾਮ ਨੂੰ ਆਉਂਦੀ ਹੈ, ਗਾਲਬਨ ਚਾਰ ਵਜੇ ਤੋਂ ਲੈ ਕੇ ਪੰਜ, ਸਾਢੇ ਪੰਜ ਤੱਕ।
ਔਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੀ ਇਸ ਲਿਖਤ ਕਥਾ ਦਾ ਗਾਲਬਨ ਸਿਲਸਿਲਾਵਾਰ ਜੋ ਪਾਠ ਹੁੰਦਾ ਹੈ ਤੇ ਕਥਾ ਹੁੰਦੀ ਹੈ, ਕਿਧਰੇ ਛੇ ਸਾਲਾਂ ਬਾਅਦ ਭੋਗ ਪੈਂਦਾ ਹੈ ਤੇ ਕਿਧਰੇ ਅੱਠ ਨੌਂ ਸਾਲ ਜਾਂ ਦਸ ਸਾਲਾਂ ਬਾਅਦ। ਬਹੁਤ ਲੰਬਾ ਗ੍ਰੰਥ ਹੈ, ਬਹੁਤ ਲੰਬੀ ਚੌੜੀ ਇਹ ਵਾਰਤਾ। ਔਰ ਗਜ਼ਬ ਦੀ ਗੱਲ ਇਹ ਕਿ ਸਾਰੀ ਕਥਾ ਦਸਾਂ ਗੁਰੂ ਸਾਹਿਬਾਨ ਦੀ ਸੰਤੋਖ ਸਿੰਘ ਜੀ ਨੇ ਕਵਿਤਾ 'ਚ ਲਿਖੀ, ਕਵਿਤਾ ਦੇ 'ਚ। ਇਹ ਹੈਰਾਨਗੀ ਦੀ ਗੱਲ। ਔਰ ਕਵਿਤਾ ਵੀ ਉਹ ਕਿ ਦੁਨੀਆ ਦੇ ਬੜੇ ਬੜੇ ਸ਼ਾਇਰ ਦੰਗ ਰਹਿ ਜਾਂਦੇ ਨੇ ਉਸ ਕਾਵਿ ਸ਼ੈਲੀ ਨੂੰ ਵੇਖ ਕੇ, ਉਸ ਕਵਿਤਾ ਦੀ ਸ਼ੈਲੀ ਨੂੰ ਵੇਖ ਕੇ। ਹੁਣ ਸੰਖੇਪ ਵਿੱਚ ਮੈਂ ਅਰਜ਼ ਕਰਾਂ, ਇਹ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ, ਜਿਹਦੇ ਚ ਕਰੀਬਨ ਕਰੀਬਨ ਰਹਿਤਨਾਮੇ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਸਨ ਇਸ ਵਿਸ਼ੇ ਦੇ ਸੰਬੰਧ ਵਿੱਚ। ਕੁਝ ਉਹ ਪੰਕਤੀਆਂ ਲੈ ਲਈ ਗਈਆਂ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ, ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ, ਇਹਦਾ ਕੀ ਮਤਲਬ ਹੈ? ਖੁਦਾ ਤੇ ਕੁਰਬਾਨੀ ਨਹੀਂ ਮੰਗਦਾ, ਖੁਦਾ ਨੂੰ ਤੇ ਲੋੜ ਨਹੀਂ, ਤੁਹਾਡੀ ਲੋੜ ਹੋ ਸਕਦੀ ਹੈ, ਖੁਦਾ ਦੀ ਲੋੜ ਨਹੀਂ ਹੈ। ਮੱਕੇ 'ਚ ਤੁਸੀਂ ਕੱਟੀ ਜਾ ਰਹੇ ਹੋ ਗਊਆਂ ਨੂੰ, ਬੱਕਰੀਆਂ ਨੂੰ, ਤੇ ਆਖੋ ਖੁਦਾ ਮੰਗਦਾ ਹੈ, ਖੁਦਾ ਦੀ ਇਹ ਮੰਗ ਨਹੀਂ ਹੈ, ਖੁਦਾ ਦੀ ਇਹ ਲੋੜ ਨਹੀਂ ਹੈ, ਖੁਦਾ ਦੀ ਇਹ ਚਾਹਤ ਨਹੀਂ ਹੈ, ਇਹਨੂੰ ਖੁਦਾ ਨਾਲ ਨਾ ਜੋੜੋ। ਕਬੀਰ ਕਰੀਬਨ ਕਰੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ ਸਿਲਸਿਲਾ ਇਹ ਚੱਲਦਾ ਹੈ ਉਸ ਦੀ ਚਰਚਾ ਕਰਦੇ ਨੇ ਔਰ ਇਹ ਸਾਰੀ ਗੱਲ ਖੋਲ ਕੇ ਮਹਾਨ ਟੀਕਾਕਾਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਖੋਲ ਦਿੱਤੀ ਹੈ ਬਈ ਇਹ ਸਾਰੇ ਦੇ ਸਾਰੇ ਸ਼ਲੋਕ ਕੁਰਬਾਨੀ ਸੰਬੰਧੀ ਨੇ ਜੋ ਮੁਸਲਮਾਨ ਦਿੰਦੇ ਨੇ, ਕਿਉਂਕਿ ਇਹੋ ਜਿਹੀਆਂ ਦੀ ਕੁਰਬਾਨੀ ਦੇਣ ਤੋਂ ਕਬੀਰ ਇਨਕਾਰੀ ਹੋ ਗਿਆ। ਹਾਲਾਂਕਿ ਕਬੀਰ ਮੁਸਲਮਾਨ ਘਰਾਣੇ ਦਾ ਹੈ, ਇੰਨੀ ਮੈਂ ਅਰਜ਼ ਕਰਦੇ ਹਾਂ। ਕਬੀਰ ਦਾ ਪਿਤਾ ਹੈ ਨੀਮੂ ਨੀਰਾ ਤੇ ਕਬੀਰ ਨਾਮ ਵੀ ਮੁਸਲਮਾਨੀ ਹੈ, ਇਸਲਾਮੀ ਹੈ, ਔਰ ਗੁਰੂ ਗ੍ਰੰਥ ਸਾਹਿਬ ਜੀ ਇਸ ਦੀ ਤਸਦੀਕ ਕਰਦੇ ਨੇ ਕਿ ਮੁਸਲਮਾਨ ਹੈ, ਔਰ ਤਸਦੀਕ ਕਰ ਰਹੇ ਨੇ ਭਗਤ ਰਵਿਦਾਸ। ਭਗਤ ਰਵਿਦਾਸ ਜੀ ਕਹਿੰਦੇ ਨੇ ਕਬੀਰ ਦੇ ਬਾਰੇ, ਇੱਕ ਦੂਜੇ ਦੇ ਬਾਰੇ ਗੱਲਾਂ ਕਰਦੇ ਨੇ। ਜਿੰਨੇ ਭਗਤ ਨੇ ਨਾ, ਇਹਨਾਂ ਨੇ ਆਪਣੇ ਸ਼ਬਦਾਂ ਵਿੱਚ ਇੱਕ ਦੂਸਰੇ ਦਾ ਜ਼ਿਕਰ ਕੀਤਾ ਹੈ। ਰਵਿਦਾਸ ਨਾਮਦੇਵ ਦਾ ਜ਼ਿਕਰ ਕਰਦੇ ਨੇ, ਨਾਮਦੇਵ ਰਵਿਦਾਸ ਦਾ ਜ਼ਿਕਰ ਕਰਦੇ ਨੇ, ਤ੍ਰਿਲੋਚਨ ਨਾਮਦੇਵ ਦਾ ਜ਼ਿਕਰ ਕਰਦਾ ਹੈ, ਨਾਮਦੇਵ ਤ੍ਰਿਲੋਚਨ ਦੀ ਗੱਲ ਕਰਦੇ ਨੇ, ਕਬੀਰ ਰਵਿਦਾਸ ਦੀ ਗੱਲ ਕਰਦੇ ਨੇ, ਰਵਿਦਾਸ ਕਬੀਰ ਦੀ ਗੱਲ ਕਰਦਾ ਹੈ। ਇਹ ਤੇ ਪੁਖਤਾ ਸਬੂਤ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਿਰਫ ਟੂਕ ਮਾਤਰ ਮੈਂ ਤੁਹਾਡੇ ਸਾਹਮਣੇ ਰੱਖਾਂ। ਭਗਤ ਕਬੀਰ ਆਪਣੇ ਇੱਕ ਸ਼ਲੋਕ ਵਿੱਚ ਕਹਿੰਦੇ ਨੇ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਇਹ ਸ਼ਲੋਕ ਕਬੀਰ ਦਾ ਹੈ।
ਤੇ ਕਬੀਰ ਦੇ ਸ਼ਲੋਕਾਂ ਦੇ ਵਿੱਚ ਹੈ। ਤੇ ਕਬੀਰ ਕਹਿ ਰਹੇ ਨੇ, ਜਿਹੜਾ ਰਵਿਦਾਸ ਹੈ ਬਿਲਕੁਲ ਸੱਚ ਬੋਲ ਰਿਹਾ ਹੈ ਕਿ ਹਰੀ ਜੈਸੇ ਹੀਰੇ ਨੂੰ ਛੱਡ ਕੇ ਜ਼ਿੰਦਗੀ ਕਿਸੇ ਹੋਰ ਆਸਾ ਦੇ ਆਧਾਰ ਤੇ ਬਤੀਤ ਕਰਨੀ, ਇਹ ਦੁੱਖਾਂ ਨੂੰ ਸਹੇੜਨਾ, ਵਿਪਤਾ ਸਹੇੜਨੀ। ਰਵਿਦਾਸ ਬਿਲਕੁਲ ਠੀਕ ਕਹਿ ਰਿਹਾ। ਰਵਿਦਾਸ ਦੇ ਬਚਨਾਂ ਨੂੰ ਆਪਣੇ ਸ਼ਬਦ ਵਿੱਚ ਢਾਲ ਕੇ ਕਬੀਰ ਉਸ ਦੀ ਪੁਸ਼ਟੀ ਪਏ ਕਰਦੇ ਨੇ। ਤੇ ਹੁਣ ਰਵਿਦਾਸ ਕਬੀਰ ਦੇ ਬਾਰੇ ਦੱਸਦਾ ਹੈ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਪਾਟੇ ਕਾਗਰ। ਇਹ ਰਵਿਦਾਸ ਦੀ ਰਚਨਾ ਹੈ। ਰਵਿਦਾਸ ਕਹਿੰਦੇ ਨੇ, ਜਨਮਾਂ ਜਨਮਾਂਤਰਾਂ ਦੇ ਪਤਿਤ ਸੰਸਕਾਰ ਕਬੀਰ ਨੇ ਧੋ ਦਿੱਤੇ ਨੇ, ਫਾੜ ਦਿੱਤੇ ਨੇ। ਇਹਦਾ ਕੋਈ ਲੇਖਾ ਨਹੀਂ ਰਿਹਾ, ਇਹਦਾ ਚਿੱਤਰਗੁਪਤ ਮਿਟ ਗਿਆ। ਔਰ ਰਵਿਦਾਸ ਹੋਰ ਸ਼ਬਦ ਵਿੱਚ ਵੀ ਜ਼ਿਕਰ ਕਰਦੇ ਨੇ, ਨਾਮਦੇਵ ਕਬੀਰ ਤਿਰਲੋਚਨ ਸਦਨਾ ਸੈਣ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀ ਤੇ ਸਭੇ ਸਰੇ। ਇਹ ਸਿਰਫ ਟੂਕ ਮਾਤਰ, ਵਰਨਾ ਸਾਰੇ ਭਗਤ ਇੱਕ ਦੂਜੇ ਦੀ ਗੱਲ ਕਰਦੇ ਨੇ। ਨਾਮਾ ਮਾਇਆ ਮੋਹਿਆ ਕਹੇ ਤਿਰਲੋਚਨ ਮੀਤ, ਕਾਹੇ ਛੀਪੋ ਛਾਇ ਲੋ ਰਾਮ ਨਾ ਲਾਵੋ ਚੀਤ। ਭਗਤਾਂ ਦੀ ਗੋਸ਼ਟੀ ਵੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਤਿਰਲੋਚਨ ਤੇ ਨਾਮਦੇਵ ਦੀ। ਤੋ ਮੁਖਤਸਰ ਮੈਂ ਅਰਜ਼ ਕਰਾਂ, ਇਹ ਸਾਰੇ ਦੇ ਸਾਰੇ ਸਮਕਾਲੀ ਨੇ। ਤੇ ਰਵਿਦਾਸ ਹੁਣ ਕਬੀਰ ਦੀ ਜਾਣ ਪਹਿਚਾਣ ਕਰਾਂਦੇ ਨੇ, ਕਬੀਰ ਕੌਣ ਹੈ। ਕਾਫੀ ਸਮੇਂ, ਗਾਲਬਨ ਦਸ ਸਾਲ ਹਿੰਦੁਸਤਾਨ ਵਿੱਚ ਬਹਿਸ ਚੱਲਦੀ ਰਹੀ, ਲਿਖਤੀ ਤੇ ਬੋਲ ਕੇ। ਕੋਈ ਕਹਿੰਦਾ ਸੀ ਕਬੀਰ ਮੁਸਲਮਾਨ ਹੈ, ਕੋਈ ਕਹਿੰਦਾ ਸੀ ਹਿੰਦੂ ਹੈ, ਬ੍ਰਾਹਮਣੀ ਦਾ ਲੜਕਾ ਹੈ, ਕੋਈ ਕੁਛ ਕੋਈ ਕਿਛ। ਗੁਰੂ ਗ੍ਰੰਥ ਸਾਹਿਬ ਦੀਆਂ ਮੈਂ ਪੰਕਤੀਆਂ ਉਹਨਾਂ ਵਿਦਵਾਨਾਂ ਦੇ ਸਾਹਮਣੇ ਰੱਖੀਆਂ ਜੋ ਇਸ ਬਹਿਸ ਮੁਬਾਸੇ 'ਚ ਬਹੁਤ ਪਏ ਹੋਏ ਸਨ। ਹਾਲਾਂਕਿ ਗੁਰੂ ਘਰ ਦੇ ਕੁਝ ਲਿਖਾਰੀਆਂ ਨੇ ਭਗਤ ਮਾਲ ਦੇ ਵਿੱਚ ਵੀ ਲਿਖ ਦਿੱਤਾ ਹੈ ਕਿ ਬ੍ਰਾਹਮਣੀ ਦਾ ਪੁੱਤਰ ਹੈ। ਭਗਤ ਮਾਲ 'ਚ ਇਹੀ ਕੁਝ ਲਿਖਿਆ, ਹਿੰਦੂ ਘਰਾਣੇ ਨਾਲ ਤਾਲੁਕ ਰੱਖਦਾ ਹੈ, ਇੱਕ ਬ੍ਰਾਹਮਣੀ ਦਾ ਲੜਕਾ ਹੈ। ਕਈਆਂ ਨੇ ਇੰਜ ਮੰਨਿਆ ਮੁਸਲਮਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਾਂ ਕੇ ਈਦ ਬਕਰੀਦ ਕੁੱਲ ਗਊ ਬਧ ਕਰੇ, ਮਾਨੀਏ ਸ਼ੇਖ ਸ਼ਹੀਦ ਪੀਰਾ, ਜਾਂ ਕੇ ਬਾਪ ਐਸੀ ਕਰੀ ਪੂਤ ਐਸੀ ਸਰੀ, ਤੇਹੂੰ ਰੇ ਲੋਕ ਪ੍ਰਸਿੱਧ ਕਬੀਰਾ। ਰਵਿਦਾਸ ਕਹਿੰਦੇ ਨੇ, ਕਬੀਰ ਉਹ ਹੈ ਜਿਹਦਾ ਪਿਓ ਬਕਰੀਦ ਵਾਲੇ ਦਿਨ ਗਊਆਂ ਵੱਢਦਾ, ਬੱਕਰੇ ਵੱਢਦਾ, ਸ਼ੇਖਾਂ ਤੇ ਸ਼ਹੀਦਾਂ ਦੀ ਕਬਰਾਂ ਦੇ ਉੱਤੇ ਜਾ ਕੇ ਪ੍ਰਸ਼ਾਦ ਚੜਾਉਂਦਾ ਹੈ, ਪਰਿਕਰਮਾ ਕਰਦਾ ਹੈ, ਫੁੱਲ ਮਾਲਾ ਭੇਟ ਕਰਦਾ ਹੈ, ਦੀਵੇ ਜਗਾਉਂਦਾ ਹੈ। ਜਾਂ ਕੇ ਬਾਪ ਐਸੀ ਕਰੀ ਪੂਤ ਐਸੀ ਸਰੀ, ਪੁੱਤ ਨਹੀਂ ਕਰਦਾ, ਨਾ ਕਬਰਾਂ ਦੀ ਪੂਜਾ, ਨਾ ਸ਼ੇਖਾਂ ਨੂੰ ਮੰਨਦਾ ਹੈ, ਔਰ ਨਾ ਹੀ ਬਕਰੀਦ ਵਾਲੇ ਦਿਨ ਖੁਦਾ ਨੂੰ ਕੁਰਬਾਨੀ ਦਿੰਦਾ ਹੈ। ਇਸ ਫੋਕੀ ਰਸਮ ਦਾ ਕਬੀਰ ਪੁਜਾਰੀ ਨਹੀਂ ਹੈ। ਔਰ ਫਿਰ ਕਬੀਰ ਆਪਣੀ ਬਾਣੀ 'ਚ ਇਸ ਰਸਮ ਦੀ, ਇਸ ਕੁਰਬਾਨੀ ਦੀ ਧੱਜੀਆਂ ਉਡਾਉਂਦੇ ਨੇ।
ਔਰ ਸਾਹਿਬ ਸਿੰਘ ਨੇ ਪੂਰਾ ਖੁਲਾਸਾ ਕਰ ਦਿੱਤਾ ਤੇ ਤੇ ਹਰ ਇੱਕ ਦੀ ਜ਼ਬਾਨ ਚੋਂ ਇਹ ਨਿਕਲੀ ਗੱਲ ਕਿ ਭਾਈ ਵੀਰ ਸਿੰਘ ਜੀ ਨੇ ਅਨੁਭਵੀ ਅਰਥ ਕੀਤੇ ਨੇ, ਬਹੁਤ ਬਾਕਮਾਲ ਨੇ। ਲੋਕੀ ਭੁੱਲ ਗਏ ਅਮੀਰ ਸਿੰਘ ਜੀ ਦੇ ਟੀਕੇ ਨੂੰ, ਲੋਕੀ ਭੁੱਲ ਗਏ ਫਰੀਦਕੋਟੀਆਂ ਦੇ ਟੀਕੇ ਨੂੰ। ਤੇ ਗਾਲਬਨ ਕੋਈ ਇਹ ਚਾਰ ਪੰਜ ਸਾਲ ਦਾ ਪ੍ਰਿੰਸੀਪਲ ਸਾਹਿਬ ਸਿੰਘ ਦਾ ਜੋ ਟੀਕਾ ਆਇਆ ਮਾਰਕੀਟ ਦੇ ਵਿੱਚ, ਤਮਾਮ ਸਾਧੂ ਸੰਤ ਵਿਦਵਾਨ ਆਲਮ ਇੱਕੋ ਹੀ ਆਵਾਜ਼ ਬੋਲ ਉੱਠੇ, ਇਹ ਰੱਬੀ ਕਰਾਮਾਤ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ। ਵੀਹ ਸਾਲ ਮਿਹਨਤ ਕਰਕੇ ਉਸਨੇ ਟੀਕਾ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਦਾ। ਤੇ ਨਿਕਟਵਰਤੀ ਦੱਸਦੇ ਨੇ ਇਹ ਦੁਨੀਆ ਦਾ ਪਹਿਲਾ ਪੁਰਸ਼ ਹੈ ਜੋ ਚੌਵੀ ਘੰਟੇ ਦੇ ਵਿੱਚ ਗਾਲਬਨ ਸਤਾਰਾਂ ਘੰਟੇ ਲਗਾਤਾਰ ਲਿਖਦਾ ਹੀ ਰਹਿੰਦਾ ਸੀ। ਸਿਰ ਗਰਮ ਹੋ ਜਾਣਾ ਲਿਖਦਿਆਂ ਲਿਖਦਿਆਂ ਤੇ ਬਰਫ਼ ਰੱਖ ਲੈਂਦਾ ਸੀ ਸਿਰ ਤੇ, ਗਰਮ ਹੋ ਜਾਂਦਾ ਸੀ ਸਿਰ ਬਹੁਤ। ਇੰਨੀ ਸੋਚਣੀ ਉਸਦੀ, ਇਤਨਾ ਲਿਖਣਾ। ਤੇ ਕੋਈ ਪੁੱਛੇ ਬਸ ਕਰੋ, ਕਹਿੰਦੇ ਸਨ ਨਹੀਂ, ਜ਼ਿੰਦਗੀ ਛੋਟੀ ਹੈ, ਮੇਰੇ ਕੋਲ ਕੰਮ ਬਹੁਤ ਵੱਡਾ ਹੈ, ਕੰਮ ਬਹੁਤ ਵੱਡਾ ਹੈ, ਕੰਮ ਬਹੁਤ ਅਜ਼ੀਮ ਹੈ ਮੇਰੇ ਕੋਲ, ਜੀਵਨ ਮੇਰਾ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਔਰ ਮੈਂ ਆਪਣੀ ਜ਼ਿੰਦਗੀ 'ਚ ਇਸ ਨੂੰ ਮੁਕੰਮਲ ਕਰਨਾ ਚਾਹੁੰਦਾ। ਗੁਰੂ ਨੇ ਉਸ ਦੀ ਚਾਹਤ ਨੂੰ ਭਾਗ ਲਾਇਆ, ਉਹਨੇ ਆਪਣੀ ਜ਼ਿੰਦਗੀ 'ਚ ਮੁਕੰਮਲ ਕੀਤਾ। ਇਹ ਛਪ ਕੇ ਸਾਹਮਣੇ ਆਇਆ ਤੇ ਮੈਂ ਇਹ ਦੇਖਿਆ, ਚਾਹੇ ਨਿਰਮਲੇ ਨੇ ਤੇ ਚਾਹੇ ਉਦਾਸੀ ਨੇ ਤੇ ਚਾਹੇ ਸੰਪਰਦਾਈ ਨੇ ਤੇ ਚਾਹੇ ਆਮ ਗਿਆਨੀ ਨੇ, ਸਭ ਸਹਿਮਤ ਹੋ ਗਏ ਇਸ ਟੀਕੇ ਨਾਲ ਬਈ ਇਸ ਨੇ ਕਮਾਲ ਕੀਤਾ, ਹੱਦ ਦਾ ਇਸ ਨੂੰ ਦਿਮਾਗ ਰੱਬ ਨੇ ਦੇ ਦਿੱਤਾ। ਹੁਣ ਲੋਕੀ ਭੁੱਲ ਗਏ ਭਾਈ ਵੀਰ ਸਿੰਘ ਜੀ ਦੇ ਟੀਕੇ ਨੂੰ ਵੀ। ਮੈਂ ਇਹ ਨਹੀਂ ਕਹਿੰਦਾ ਕਿ ਗੱਲ ਇੱਥੇ ਮੁੱਕਦੀ, ਹੋ ਸਕਦਾ ਕੱਲ ਕੋਈ ਹੋਰ ਆ ਜਾਏ। ਇਹ ਤੇ ਧਰਤੀ ਹੋਰ ਪਰੇ ਹੋਰ ਹੋਰ, ਇਹ ਤੇ ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ।